ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰਾਂ ਦਾ ਸਵਾਲ ਸੀ ਬਈ ਬੂਟੇ ਲਾਉਣ ਬਾਰੇ ਜ਼ਰੂਰ ਦੱਸੋ ਵੀ ਅਸੀਂ ਬੂਟੇ ਕਿਵੇਂ ਲਾਈਏ, ਵੀ ਟੋਆ ਕਿੰਨਾ ਡੂੰਘਾ ਪੱਟੀਏ ਜਾਂ ਉਹ 'ਚ ਕਿੰਨੀ ਖਾਦ ਪਾਈਏ। ਸੋ ਕਿਸਾਨ ਵੀਰੋ, ਕੁਦਰਤੀ ਖੇਤੀ ਵਿੱਚ ਤਾਂ ਬਾਹਰੋਂ ਪਾਉਣ ਦੀ ਇੰਨੀ ਜ਼ਰੂਰਤ ਨਹੀਂ ਹੁੰਦੀ, ਨੇਚਰ ਨੇ ਖੁਦ ਕੰਮ ਕਰਨਾ। ਤੁਸੀਂ ਆਪਣੀ ਲੋੜ ਮੁਤਾਬਕ ਟੋਆ ਪੱਟ ਸਕਦੇ ਹੋ ਵੀ ਕਿਹੜਾ ਬੂਟਾ ਲੱਗਣਾ, ਦੀ ਜੜ ਕਿੰਨੀ ਡੂੰਘੀ ਜਾਣੀ ਆ। ਤੇ ਮਤਲਬ ਟੋਆ ਪੱਟਣ ਤੋਂ ਬਾਅਦ ਧੁੱਪਾਂ ਲੱਗਦੀ ਆ ਤਾਂ ਜਿਹੜੀ ਉਹਦੇ ਵਿੱਚ ਗਲਤ ਉੱਲੀਆਂ ਆਉਂਦੀਆਂ ਨੇ ਮਰ ਜਾਂਦੀਆਂ, ਜਾਂ ਚੰਗੀਆਂ ਵੀ ਮਰ ਸਕਦੀਆਂ ਧੁੱਪਾਂ ਨਾਲ, ਵੱਧ ਤਾਪਮਾਨ ਵਧਣ ਨਾਲ। ਤੇ ਜਿਹੜੀ ਖਾਦ ਹੈ, ਖਾਦ ਦੇਸੀ ਕਿਸਮ ਦੀ ਕੋਈ ਵੀ ਪਾ ਸਕਦੇ ਹੋ, ਪਰ ਉਹ ਖਾਦ ਨਾ ਪਾਈ ਜਾਵੇ ਜਿਹਦੇ ਵਿੱਚ ਉਸ ਜੀਵ ਨੂੰ ਸਟੀਰੋਇਡ ਜਾਂ ਤੇਜ਼ ਦਵਾਈਆਂ ਦਾ ਇਸਤੇਮਾਲ ਨਾ ਹੁੰਦਾ ਹੋਵੇ। ਜਾਂ ਤੁਸੀਂ ਆਪਣੇ ਪੌਦਿਆਂ ਦੇ ਸੁੱਕੇ ਪੱਤਿਆਂ ਨੂੰ ਵਿੱਚ ਪਾ ਸਕਦੇ ਹੋ, ਉਹ ਵੀ ਗਲਦੇ ਗਲਦੇ ਮਿੱਟੀ ਦੇ ਵਿੱਚ ਰਲੇ ਹੋਏ ਖਾਦ ਦਾ ਰੂਪ ਧਾਰਨ ਕਰ ਲੈਂਦੇ ਨੇ ਜਿਹੜਾ ਪੱਤੇ ਹੁੰਦੇ ਨੇ, ਕਿਉਂਕਿ ਇਹ ਅਲੱਗ-ਅਲੱਗ ਕਿਸਮ ਦੇ ਜੇ ਤੁਸੀਂ ਪੱਤੇ ਇਕੱਠੇ ਕਰ ਲੈਂਦੇ ਹੋ ਤਾਂ ਸਾਰੀਆਂ ਘਾਟਾਂ ਵੀ ਪੂਰੀਆਂ ਕਰਦੇ ਨੇ। ਪੱਤਾ ਜੇ ਮੰਨ ਲਓ ਇੱਕ ਪੌਦੇ ਦੀ ਜੜ੍ਹ ਦਸ ਫੁੱਟ ਡੂੰਘੀ ਆ, ਪੰਜ ਫੁੱਟ ਡੂੰਘੀ ਆ, ਜਾਂ ਜਿੰਨੀ ਵੀ ਡੂੰਘੀ ਆ, ਵੱਧ ਵੀ ਜਾ ਸਕਦੀ ਆ, ਤਾਂ ਉਨੀ ਮਿੱਟੀ ਦੇ ਨਿਊਟ੍ਰੀਸ਼ਨ ਖੁਰਾਕੀ ਤੱਤ ਵੀ ਉਹਨਾਂ ਨੇ ਖਿੱਚੇ ਹੁੰਦੇ ਨੇ ਪੱਤਿਆਂ ਨੇ। ਸੋ ਉਹ ਵੀ ਆਪਾਂ ਟੋਏ ਵਿੱਚ ਪਾ ਸਕਦੇ ਹਾਂ। ਤੇ ਜਿਹੜੇ ਬੀਜ ਵਾਲੇ ਨੇ, ਜੇ ਟੋਆ ਨਹੀਂ ਵੀ ਪੱਟਿਆ ਤਾਂ ਸਿੱਧਾ ਵੀ ਲਾ ਸਕਦੇ ਹਾਂ। ਕੋਈ ਜਿਹੜਾ ਬੀਜ ਵਾਲਾ ਪੌਦਾ, ਉਹਨੇ ਆਪਣੀ ਜੜ੍ਹ ਖੁਦ ਬ ਖੁਦ ਡਿਜ਼ਾਈਨ ਕੀਤੀ ਹੁੰਦੀ ਆ, ਉਹਨੇ ਮਿੱਟੀ ਦਾ ਕੜ ਭੰਨ ਕੇ ਆਪਣੀ ਜੜ੍ਹ ਹੇਠਾਂ ਲੈ ਜਾਣੀ ਆ, ਕਿਉਂਕਿ ਜਿਹੜੀ ਜੜ੍ਹ ਦਾ ਵਿਕਾਸ ਆ ਪੌਦੇ ਨਾਲੋਂ ਤੇਜ਼ੀ ਨਾਲ ਹੁੰਦਾ। ਇਸ ਲਈ ਜਿਹੜਾ ਬੀਜ ਵਾਲਾ ਪੌਦਾ ਉਹ ਜ਼ਿਆਦਾ ਨਿਊਟ੍ਰੀਸ਼ਨ ਇਕੱਠੇ ਕਰਦਾ, ਭਾਵੇਂ ਉਹਦਾ ਉਤਪਾਦਨ ਘੱਟ ਹੋ ਜਾਂਦਾ। ਪਰ ਹੁਣ ਇੱਕ ਸਵਾਲ ਇਹ ਵੀ ਆਉਂਦਾ ਵੀ ਕਿਸਾਨ ਕੁਦਰਤੀ ਖੇਤੀ ਵਿੱਚ ਇਹ ਸਮਝ ਜਾਂਦੇ ਨੇ ਵੀ ਘੱਟ ਪਾਣੀ ਦੀ ਵਰਤੋਂ ਕਰਨੀ ਆ। ਸੋ ਕਿਸਾਨ ਵੀਰੋ, ਪਾਣੀ ਦੀ ਵਰਤੋਂ ਉੱਥੇ ਘੱਟ ਹੋਣੀ ਜਿੱਥੇ ਮਿੱਟੀ ਨੇ ਜਾਂ ਪੌਦੇ ਨੇ ਪਾਣੀ ਖੁਦ ਹੀ ਘੱਟ ਮੰਗਣ ਲੱਗ ਜਾਣਾ, ਕਿਉਂਕਿ ਮਿੱਟੀ ਰਿਪੇਅਰ ਕਰਦੀ ਹੈ ਆਪਣੇ ਆਪ ਨੂੰ। ਉਹ ਜਦੋਂ ਮਿੱਟੀ ਵਿੱਚ ਸੂਖਮ ਜੀਵ ਮਾਈਕਰੋਬ ਤੇ ਹੋਰ ਬਹੁਤ ਸਾਰੇ ਜੀਵਾਣੂ ਜਿਹੜੇ ਮਿੱਟੀ ਵਿੱਚ ਕੰਮ ਕਰਦੇ ਨੇ, ਹੋਰ ਜਿਹਨਾਂ ਤੱਤਾਂ ਬਾਰੇ ਆਪਾਂ ਨੂੰ ਜੀਵਾਂ ਬਾਰੇ ਪਤਾ ਵੀ ਨਹੀਂ ਹੁੰਦਾ, ਉਹ ਵੀ ਕੰਮ ਕਰ ਰਹੇ ਨੇ। ਜਦੋਂ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤਾਂ ਉਹ ਮਿੱਟੀ ਨੂੰ ਇਸ ਤਰ੍ਹਾਂ ਦਾ ਡਿਜ਼ਾਈਨ ਕੰਮ ਕਰਦੇ ਰਹਿੰਦੇ ਨੇ ਤੇ ਮਿੱਟੀ ਵਿੱਚ ਪਾਣੀ ਨੂੰ ਲੰਬੇ ਸਮੇਂ ਤੱਕ ਪਕੜ ਕੇ ਰੱਖਣ ਦੀ, ਸਟੋਰ ਕਰਨ ਦੀ ਤਾਕਤ ਵੱਧ ਜਾਂਦੀ ਹੈ ਤੇ ਪੌਦਾ ਪਾਣੀ ਨਹੀਂ ਮੰਗਦਾ। ਪਰ ਕਈ ਕਿਸਾਨ ਵੀਰ ਦੇਖ ਕੇ ਪਾਣੀ ਘਟਾ ਦਿੰਦੇ ਨੇ ਵੀ ਕੁਦਰਤੀ ਖੇਤੀ ਦੇ ਵਿੱਚ ਕੁਦਰਤ ਨਾਲ ਛੇੜਛਾੜ ਨਹੀਂ ਕਰਨੀ, ਕਿਉਂਕਿ ਜਿਵੇਂ ਹੁਣ ਪੰਤਾਲੀ ਡਿਗਰੀ ਛਿਆਲੀ ਡਿਗਰੀ ਤਾਪਮਾਨ ਚੱਲਦਾ, ਆਪਾਂ ਪੌਦੇ ਨੂੰ ਪਾਣੀ ਨਹੀਂ ਲਾਇਆ ਵੀ ਨਹੀਂ ਜੀ ਕੁਦਰਤੀ ਖੇਤੀ 'ਚ ਪਾਣੀ ਤਾਂ ਨਹੀਂ ਲਾਉਣਾ, ਤਾਂ ਪੌਦਾ ਸਟ੍ਰੈਸ 'ਚ ਚਲੇ ਜਾਂਦਾ ਜਾਂ ਸੋਕੇ ਦਾ ਸ਼ਿਕਾਰ ਹੋ ਕੇ ਸੁੱਕ ਵੀ ਸਕਦਾ ਜਾਂ ਉਹਦੀ ਕੁਆਲਿਟੀ 'ਤੇ ਅਸਰ ਪੈਂਦਾ। ਸੋ ਆਪਾਂ ਨੂੰ ਜਦੋਂ ਵੀ ਕੁਦਰਤੀ ਖੇਤੀ ਵਿੱਚ ਪਾਣੀ ਲਾਉਣਾ, ਆਪਣਾ ਪੌਦਾ ਪਾਣੀ ਮੰਗ ਰਿਹਾ, ਤਾਂ ਉਹਨੂੰ ਪਾਣੀ ਲਾਓ। ਪੌਦਾ ਪਾਣੀ ਕਦੋਂ ਮੰਗ ਰਿਹਾ? ਜਦੋਂ ਪੌਦੇ ਦੇ ਪੱਤੇ ਕੁਮਲਾ ਜਾਣ, ਉਹ ਲੱਗਦਾ ਵੀ ਹੁਣ ਇਹਦੀ ਹਾਲਤ ਖਰਾਬ ਹੈ, ਤਾਂ ਆਪਾਂ ਨੇ ਉਹਨੂੰ ਪਾਣੀ ਲਾਉਣਾ। ਜੇ ਆਪਣਾ ਪੌਦਾ ਪਾਣੀ ਨਹੀਂ ਮੰਗ ਰਿਹਾ, ਉਹਦੇ ਪੱਤੇ ਸਹੀ ਨੇ, ਹਾਲਾਤ ਉਹਦੇ ਵਧੀਆ ਨੇ, ਤਾਂ ਇਹਦਾ ਮਤਲਬ ਭਾਵੇਂ ਮਿੱਟੀ ਉੱਪਰੋਂ ਸੁੱਕੀ ਉਹ ਨਜ਼ਰ ਆਉਂਦੀ ਹੈ ਵੀ ਥੱਲੇ ਸਿਸਟਮ ਚੱਲਦਾ, ਸੂਖਮ ਜੀਵ ਹਨ, ਤਾਂ ਇਹਨੂੰ ਪਾਣੀ ਦੀ ਜ਼ਰੂਰਤ ਨਹੀਂ ਹੈਗੀ। ਆਪਣਾ ਪਾਣੀ ਮਤਲਬ ਇਹਦੇ ਕੋਲ ਹੈ। ਗਾਹਾਂ ਜਿਹੜੀ ਅਗਲੀ ਮੌਸਮ ਆਉਣੀ ਆ, ਜਦੋਂ ਬਰਸਾਤਾਂ ਸ਼ੁਰੂ ਹੁੰਦੀਆਂ ਨੇ ਜਾਂ ਉਸ ਤਰ੍ਹਾਂ ਦਾ ਸਿਸਟਮ ਆ ਜਾਂਦਾ, ਫਿਰ ਹਵਾ ਦੇ ਵਿੱਚ ਨਮੀ ਵੱਧ ਜਾਂਦੀ ਹੈ, ਫਿਰ ਟੋਟਲੀ ਪੌਦੇ ਸੋਕਾ ਝੱਲ ਸਕਦੇ ਨੇ। ਅਤੇ ਜਿਹਨਾਂ ਕਿਸਾਨ ਵੀਰਾਂ ਨੇ ਨਵੀਂ ਖੇਤੀ ਸ਼ੁਰੂ ਕੀਤੀ ਆ, ਉਹ ਜ਼ਰੂਰ ਪਾਣੀ ਲਾਉਣ ਪੌਦਿਆਂ ਨੂੰ। ਇਸ ਤਰ੍ਹਾਂ ਨਾ ਸੋਚਣ ਵੀ ਕੁਦਰਤੀ ਖੇਤੀ ਵਿੱਚ ਅਸੀਂ ਪਾਣੀ ਘੱਟ ਲਾਉਣਾ ਜਾਂ ਪੌਦਿਆਂ ਦੇ ਹਿਸਾਬ ਨਾਲ ਲਾਉਣਾ। ਇਹ ਆਪਾਂ ਨੂੰ ਪੌਦੇ ਨੇ ਦੱਸਣਾ, ਮਿੱਟੀ ਨੇ ਤਾਂ ਦਿਖਾਉਣਾ ਵੀ ਵਾਰ ਸੋਕਾ, ਪਰ ਅਸਲ ਜਿਹੜੀ ਗੱਲ ਆ ਪੌਦੇ ਨੇ ਹੀ ਮੰਗਣਾ, ਆਪਾਂ ਨੇ ਪੌਦੇ ਦੇ ਹਿਸਾਬ ਨਾਲ ਪਾਣੀ ਲਾਓ। ਅਤੇ ਬਾਕੀ ਇਹ ਆ ਵੀ ਜਿਹੜਾ ਗੁਠਲੀ ਦੁਆਰਾ ਜਾਂ ਬੀਜ ਦੁਆਰਾ ਪੌਦਾ ਲਾਇਆ ਜਾਂਦਾ, ਉਹ ਪਾਣੀ ਵੈਸੇ ਹੀ ਘੱਟ ਮੰਗਦਾ ਹੁੰਦਾ। ਸਾਡੇ ਜਿਹੜੇ ਜ਼ਿਆਦਾਤਰ ਪੌਦੇ ਨੇ ਬੀਜ ਵਾਲੇ ਨੇ, ਗੁਠਲੀ ਵਾਲੇ ਨੇ, ਕਿਉਂਕਿ ਜਿਹੜਾ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਵੀ ਜੜ੍ਹ ਦਾ ਵਿਕਾਸ ਵਧੀਆ ਕਰ ਲੈਂਦੇ ਨੇ ਅਤੇ ਤੂਫਾਨ ਹਨੇਰੀਆਂ ਵਿੱਚ ਵੀ ਇਹਨਾਂ ਦੇ ਟੁੱਟਣ ਦੇ ਡਿੱਗਣ ਦੇ ਚਾਂਸ ਘੱਟ ਹੁੰਦੇ ਨੇ, ਕਿਉਂਕਿ ਜੋ ਜੰਗਲ ਦਾ ਸਿਸਟਮ ਹੈ ਉਹਦੇ ਵਿੱਚ ਬੀਜ ਤੋਂ ਹੀ ਪੌਦਾ ਪੈਦਾ ਹੁੰਦਾ ਅਤੇ ਉਹ ਸੋਕਾ ਝੱਲਦਾ, ਸਾਰਾ ਕੁਛ ਕਰ ਲੈਂਦਾ ਅਤੇ ਆਪਣੇ ਆਪ ਨੂੰ ਉਸ ਵਾਤਾਵਰਨ 'ਚ ਢਾਲ ਲੈਂਦਾ। ਸੋ ਮਿੱਟੀ ਵਿੱਚ ਹੌਲੀ ਹੌਲੀ ਸੂਖਮ ਜੀਵ ਵਧਣਗੇ। ਮੰਨ ਲਓ ਇੱਕ ਰਸੋਈ ਘਰ ਆ, ਉਹਦੇ ਵਿੱਚ ਸਾਰਾ ਭੋਜਨ ਪਿਆ ਪਰ ਬਣਾਉਣੇ ਵਾਲਾ ਨਹੀਂ ਹੈਗਾ, ਤਾਂ ਉਹ ਭੋਜਨ ਆਪਣੇ ਲਈ ਬੇਕਾਰ ਆ। ਇਸੇ ਤਰ੍ਹਾਂ ਆਪਣੀ ਮਿੱਟੀ ਵਿੱਚ ਸਾਰੇ ਤੱਤ ਨੇ, ਬਾਹਰੋਂ ਦੇਣ ਦੀ ਜ਼ਰੂਰਤ ਨਹੀਂ ਹੁੰਦੀ, ਪਰ ਉਹਨਾਂ ਨੂੰ ਪੌਦੇ ਲਈ ਖਾਣ ਯੋਗ ਬਣਾਉਣ ਲਈ, ਉਹਨਾਂ ਨੂੰ ਪੌਦੇ ਦਾ ਭੋਜਨ ਬਣਾਉਣ ਲਈ ਸੂਖਮ ਜੀਵਾਂ ਦਾ ਹੋਣਾ ਜ਼ਰੂਰੀ ਆ। ਸੋ ਸਮੇਂ ਦੇ ਨਾਲ ਉਹ ਪੈਦਾ ਹੁੰਦੇ ਰਹਿੰਦੇ ਨੇ। ਜਦੋਂ ਉਹ ਪੈਦਾ ਹੋਣ ਲੱਗ ਗਏ, ਬਣਦੇ ਨੇ, ਮਾਰਨੇ ਖਤਮ ਆਪਾਂ ਰੋਕ ਦਿੰਦੇ ਹਾਂ ਵੀ, ਕਿਉਂਕਿ ਜਦੋਂ ਆਪਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਕੰਮ ਕਰਦੇ ਹਾਂ ਜਿਹਦੇ ਨਾਲ ਸੂਖਮ ਜੀਵ ਮਰ ਜਾਂਦੇ ਨੇ, ਮਿੱਟੀ ਦਾ ਤਾਪਮਾਨ ਵੱਧ ਗਿਆ ਤਾਂ ਵੀ ਸੂਖਮ ਜੀਵ ਮਰ ਜਾਂਦੇ ਨੇ ਜਾਂ ਹੇਠਾਂ ਚਲੇ ਜਾਂਦੇ ਨੇ। ਜੇ ਤਾਪਮਾਨ ਬਹੁਤ ਜ਼ਿਆਦਾ ਘੱਟ ਗਿਆ ਤਾਂ ਵੀ ਉਹਨਾਂ 'ਤੇ ਅਸਰ ਪੈਂਦਾ, ਕਿਉਂਕਿ ਜਿਹੜਾ ਕੁਦਰਤ ਆ, ਜਦੋਂ ਮਿੱਟੀ ਦੇ ਵਿੱਚ ਤਾਪਮਾਨ ਨਾ ਵੱਧਦਾ ਨਾ ਘਟਦਾ, ਸਹੀ ਰਹਿੰਦਾ। ਇਹ ਕੁਦਰਤੀ ਖੇਤੀ ਵਿੱਚ ਜਿਵੇਂ ਹੁਣ ਆਪਾਂ ਦੇਖਦੇ ਹਾਂ ਵੀ ਭਾਵੇਂ ਧਰਤੀ ਆਪਣੀ ਸੁੱਕੀ ਪਈ ਆ, ਪਰ ਉੱਤੇ ਛਾਵਾਂ ਦਾ ਮਾਹੌਲ ਹੈ। ਇੱਕ ਕਿਸਮ ਦੀ ਇਹ ਵੀ ਮਲਚਿੰਗ ਆ ਜਿਹੜੀ ਉੱਪਰ ਰੁੱਖਾਂ ਦੀ ਛਾਵਾਂ ਰਹਿੰਦੀ ਆ ਅਤੇ ਹੇਠਾਂ ਮਿੱਟੀ 'ਤੇ ਨਮੀ ਬਣੀ ਰਹਿੰਦੀ ਆ। ਜਦੋਂ ਹੁਣ ਆਪਾਂ ਬਰਸਾਤ ਤੋਂ ਪਹਿਲਾਂ ਉਰੇ ਕੁਝ ਵੀ ਬੀਜਾਂਗੇ ਤਾਂ ਉਹਦੇ ਵਿਕਾਸ ਬਹੁਤ ਜ਼ਿਆਦਾ ਸਪੀਡ 'ਤੇ ਹੋਣਾ, ਕਿਉਂਕਿ ਉਹਨੂੰ ਮਾਹੌਲ ਇੰਨਾ ਸ਼ਾਨਦਾਰ ਮਿਲ ਜਾਣਾ। ਅਤੇ ਜਦੋਂ ਪੌਦੇ ਦੀਆਂ ਜੜ੍ਹਾਂ ਦੂਰ ਤੱਕ ਜਾਂਦੀਆਂ ਤਾਂ ਖੁਰਾਕੀ ਤੱਤ ਵੀ ਵੱਧ ਲਿਆਉਂਦੀਆਂ ਨੇ।
ਕਿਉਂਕਿ ਪੌਦਾ ਪਾਣੀ ਦੀ ਖੋਜ 'ਚ ਜੜ ਦੂਰ ਭੇਜਦਾ ਤੇ ਨਾਲ ਦੀ ਨਾਲ ਖੁਰਾਕੀ ਤੱਤ ਵੀ ਮਿਲਦੇ ਨੇ। ਜਦੋਂ ਖੁਰਾਕੀ ਤੱਤ ਮਿਲਣਗੇ ਕੁਝ ਸੋਕਾ ਝੱਲ ਕੇ ਪੌਦੇ ਨੂੰ, ਤਾਂ ਉਹ ਆਪਣੇ ਜਿਹੜਾ ਉਹਦਾ ਫਲ ਆ ਉਹਦੇ ਵਿੱਚ ਵੀ ਵੱਧ ਹੁੰਦੇ ਨੇ ਤੇ ਸਵਾਦ ਵੀ ਵੱਧਦਾ, ਤੇ ਲੰਬੇ ਸਮੇਂ ਤੱਕ ਉਹਨੂੰ ਆਪਾਂ ਤੋੜਨ ਤੋਂ ਬਾਅਦ ਸਟੋਰ ਵੀ ਕਰ ਸਕਦੇ ਹਾਂ ਤੇ ਉਹ ਖਰਾਬ ਨਹੀਂ ਹੁੰਦਾ। ਸੋ ਕੁਦਰਤੀ ਖੇਤੀ ਵਿੱਚ ਬਹੁਤ ਜ਼ਿਆਦਾ ਲਾਭ ਨੇ, ਪਰ ਆਪਾਂ ਬਿਲਕੁਲ ਮਿੱਟੀ ਦੇ ਆਪਣੇ ਖੇਤ ਨੂੰ ਆਪਣਾ ਸਕੂਲ ਬਣਾ ਕੇ। ਕਿਸਾਨ ਵੀਰੋ, ਜਿਹੜੀ ਗੱਲ ਸੀਗੀ ਵੀ ਆਪਣੇ ਟੋਏ ਦੀ, ਟੋਏ ਨੂੰ ਆਪਾਂ ਜਦੋਂ ਜੋ ਵੀ ਆਪਾਂ ਨੇ ਉਹਦੇ ਵਿੱਚ ਪਾਉਣਾ, ਸੂਖਮ ਜੀਵ ਵੀ ਮਾਰਕੀਟ ਚੋਂ ਲੈ ਕੇ ਪਾ ਸਕਦੇ ਹਾਂ, ਕਿਉਂਕਿ ਜੇ ਘੱਟ ਹੋਣ ਮਿੱਟੀ 'ਚ, ਬਾਕੀ ਆਪਣੇ ਦੇਸੀ ਗਾਵਾਂ ਦਾ ਗੋਬਰ ਜਾਂ ਮੱਝਾਂ ਦਾ ਗੋਬਰ ਮੂਤਰ ਪਾਉਣ ਨਾਲ ਵੀ ਉਹ ਸੂਖਮ ਜੀਵ ਮਿੱਟੀ 'ਚ ਆ ਜਾਂਦੇ ਨੇ। ਸੋ ਟੋਆ ਤਿਆਰ ਕਰਕੇ ਉਹਨੂੰ ਪਾਣੀ ਨਾਲ ਭਰ ਦਿਓ, ਜਿਹੜੀ ਮਿੱਟੀ ਆ ਉਹ ਚੰਗੀ ਤਰ੍ਹਾਂ ਦਬ ਜਾਊਗੀ, ਜਿਹੜੀਆਂ ਤੇੜਾਂ ਪਾੜਦੀਆਂ ਨੇ ਉਹ ਵੀ ਸੈੱਟ ਹੋ ਜਾਊਗਾ। ਫਿਰ ਉਸ ਤੋਂ ਬਾਅਦ ਤੁਸੀਂ ਪੌਦੇ ਨੂੰ ਲਾ ਸਕਦੇ ਹੋ। ਤੇ ਜਦੋਂ ਪੌਦਾ ਲਾ ਲੈਂਦੇ ਆ ਜਾਂ ਵੱਡਾ ਪੌਦਾ ਬਣ ਜਾਂਦਾ, ਤਾਂ ਜਿਹੜਾ ਪਾਣੀ ਹੈ ਬਿਲਕੁਲ ਪੌਦੇ ਦੀਆਂ ਜੜ੍ਹਾਂ ਜੋ ਤਣਾ ਉਹਦੇ ਨਾਲ ਨਹੀਂ ਲਾਉਣਾ, ਉਹਦੀ ਦੁਪਹਿਰ ਦੀ ਛਾਵਾਂ ਦੇਖ ਕੇ ਉਹ ਮਤਲਬ ਗੋਲ ਆਕਾਰ ਦੇ ਵਿੱਚ ਪਾਣੀ ਲੱਗੇ ਤਾਂ ਵਧੀਆ ਹੁੰਦਾ। ਜੇ ਬੈੱਡ ਬਣੇ ਹੋ ਤਾਂ ਫਿਰ ਤਾਂ ਲਾਈਨਾਂ 'ਚ ਲੱਗ ਜਾਣਾ। ਜਾਣੀ ਕੋਸ਼ਿਸ਼ ਕਰੀਏ ਵੀ ਪੌਦੇ ਦੇ ਤਣੇ ਦੇ ਨਾਲ ਜੜ ਨਾਲ ਪਾਣੀ ਨਾ ਲੱਗੇ, ਕੋਈ ਜਿਹੜੀਆਂ ਪਾਣੀ ਵਾਲੀਆਂ ਜੜ੍ਹਾਂ ਹੁੰਦੀਆਂ ਨੇ ਇਹ ਦੂਰ ਹੁੰਦੀਆਂ ਨੇ। ਸੋ ਇਹ ਕੋਈ ਜ਼ਿਆਦਾ ਔਖਾ ਕੰਮ ਤਾਂ ਹੈ ਨਹੀਂ। ਆਪਾਂ ਜਦੋਂ ਕੁਦਰਤੀ ਖੇਤੀ ਨਾਲ ਜੁੜਦੇ ਹਾਂ, ਖੇਤ ਤੋਂ ਮਿੱਟੀ ਤੋਂ ਸਿੱਖਦੇ ਹਾਂ। ਕਈ ਵਾਰੀ ਹੁਣ ਜਿਹੜਾ ਪਰਮਾਤਮਾ ਦਾ ਡਿਜ਼ਾਈਨ ਆ, ਜੇ ਆਪਾਂ ਉਹਨੂੰ ਸਮਝਦੇ ਹਾਂ, ਫਿਰ ਤਾਂ ਜਿਹੜੀ ਬਾਰਿਸ਼ ਹੁੰਦੀ ਆ ਸਾਰੇ ਪਾਸੇ ਬਰਾਬਰ ਹੁੰਦੀ ਆ ਤੇ ਸਾਰੇ ਕਿਤੇ ਪਾਣੀ ਮਿਲ ਜਾਂਦਾ। ਸੋ ਆਪਾਂ ਪੌਦੇ ਲਾਈਏ, ਜਿਹਨੇ ਕਾਮਯਾਬ ਹੋਣਾ ਉਹਨੇ ਹੋਏ ਜਾਣਾ, ਭਾਵੇਂ ਉਹ ਕਿਸੇ ਵੀ ਸਥਿਤੀ 'ਚ ਆ, ਜਿਹਨੇ ਮਰਨਾ ਉਹਨੇ ਮਰ ਵੀ ਜਾਣਾ। ਪਰ ਆਪਾਂ ਜੇ ਇਹ ਸੋਚਾਂਗੇ ਵੀ ਅਸੀਂ ਪੌਦਾ ਲਾਵਾਂਗੇ, ਉਹਦੀ ਆਹ ਨਿਯਮ ਹੋਣਗੇ, ਬੜਾ ਉਲਝਣ ਵਾਲਾ ਕੰਮ ਆ, ਤਾਂ ਇਹ ਕੋਈ ਜ਼ਿਆਦਾ ਔਖਾ ਕੰਮ ਨਹੀਂ ਹੁੰਦਾ ਕੁਦਰਤੀ ਖੇਤੀ 'ਚ। ਇੱਕ ਵਾਰੀ ਪੌਦਾ ਲਾ ਲਾ, ਜੋ ਵਧੀਆ ਬੀਜ ਆ, ਵਧੀਆ ਮਿੱਟੀ ਆ, ਤਾਂ ਉਹ ਬਿਲਕੁਲ ਹੀ ਬਹੁਤ ਘੱਟ ਮਿਹਨਤ ਨਾਲ ਕਾਮਯਾਬ ਹੋ ਜਾਂਦੇ ਨੇ। ਸੋ ਆਪਣੇ ਅੰਦਰੋਂ ਇਹ ਵਹਿਮ ਕੱਢ ਦਈਏ ਵੀ ਕੁਦਰਤੀ ਖੇਤੀ ਔਖੀ ਆ, ਇਹ ਦੂਜੀ ਖੇਤੀ ਨਾਲੋਂ ਸੌਖੀ ਆ। ਜੇ ਤੁਸੀਂ ਕੁਝ ਵੀ ਨਹੀਂ ਕਰਦੇ, ਮਿੱਟੀ ਸਹੀ ਹੋ ਗਈ ਬਸ, ਜਿੱਦਣ ਮਿੱਟੀ ਦੀ ਮੁਰੰਮਤ ਰਿਪੇਅਰ ਹੋ ਗਈ ਤਾਂ ਸਾਰਾ ਕੁਛ ਪੁੱਠੇ ਕੀਤੇ ਕੰਮ ਵੀ ਸਹੀ ਹੋਣ ਲੱਗ ਜਾਂਦੇ ਨੇ ਕੁਦਰਤੀ ਖੇਤੀ 'ਚ। ਤੇ ਸਿਸਟਮ ਜਦੋਂ ਮਿੱਟੀ ਦਾ ਚੱਲ ਪਿਆ ਤਾਂ ਪੌਦਿਆਂ ਨੇ ਵੀ ਚੱਲਣਾ ਹੀ ਹੁੰਦਾ। ਸੋ ਗਾਹਾਂ ਬਰਸਾਤ ਵਿੱਚ ਆਪਾਂ ਨੂੰ ਕੋਈ ਬਹੁਤਾ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਕੋਸ਼ਿਸ਼ ਕਰੀਏ ਆਪਾਂ ਬਰਸਾਤ ਵਿੱਚ ਪੌਦੇ ਲਾਈਏ, ਤੇ ਬੀਜ ਕੇ ਪੌਦਾ ਭੁੱਲ ਜਾਂਗੇ ਤਾਂ ਵੀ ਉਹ ਗਾਹਾਂ ਮੌਸਮ ਉਹਦੇ ਲਈ ਪਾਣੀ ਵਾਲਾ ਹੀ ਹੁੰਦਾ, ਗਾਹਾਂ ਸਰਦੀ ਆ ਜਾਂਦੀ ਆ ਤੇ ਉਹ ਝੱਲ ਕੇ ਸਾਰਾ ਕੁਝ ਠੀਕ ਹੋ ਜਾਂਦਾ। ਸੋ ਕੁਦਰਤੀ ਖੇਤੀ ਵਿੱਚ ਕੋਸ਼ਿਸ਼ ਕਰੀਏ ਵਧੀਆ ਦੇਸੀ ਬੀਜਾਂ ਤੋਂ ਪੌਦੇ ਤਿਆਰ ਕਰੀਏ। ਜੇ ਗ੍ਰਾਫਟਡ ਲਾਉਣੇ ਆ ਤਾਂ ਉਹਦੀ ਸਾਂਭ ਸੰਭਾਲ ਕਰਨੀ ਪੈਣੀ ਆ। ਸੋ ਕੋਸ਼ਿਸ਼ ਕਰੀਏ ਵੀ ਆਪਣੇ ਇਲਾਕੇ ਦੇ ਪੌਦਿਆਂ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਵੇ। ਕੋਈ ਜਿਹੜੇ ਹਾਂਜੀ ਕਿਸਾਨ ਵੀਰੋ, ਜਿਹੜੇ ਪੌਦੇ ਆਪਾਂ ਨੇ ਖਰੀਦਣੇ ਆ ਯੂਨੀਵਰਸਿਟੀ ਤੋਂ ਲੈ ਸਕਦੇ ਆ, ਤੇ ਹੁਣ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਆਪਣੇ ਨੇੜੇ ਪਤਾ ਕਰ ਸਕਦੇ। ਆਪਣੇ ਕਿਸਾਨ ਵੀਰਾਂ ਨੇ ਵੀ ਨਰਸਰੀਆਂ ਸ਼ੁਰੂ ਕੀਤੀਆਂ ਹੋਈਆਂ ਨੇ ਤੇ ਉਹ ਪੌਦਿਆਂ ਦਾ ਵੀ ਰੱਖਦੇ ਨੇ। ਜਿਹੜਾ ਕਿਸਾਨ ਆ ਉਹ ਕਿਸਾਨ ਨੂੰ ਮਤਲਬ ਸਹੀ ਚੀਜ਼ੇ ਦਊਗਾ, ਸੋ ਕਿਸਾਨ ਉਲਾਂਭਾ ਵੀ ਝੱਲਦਾ। ਸੋ ਆਪਣੇ ਨੇੜੇ ਦੇ ਕਿਸੇ ਵੀ ਕਿਸਾਨ ਵੀਰ ਦੀ ਨਰਸਰੀ ਤੋਂ ਆਪਾਂ ਲਈਏ ਤਾਂ ਕਿਉਂਕਿ ਉਹ ਇਸ ਮੁਸ਼ਕਲ ਨੂੰ ਸਮਝ ਸਕਦਾ ਜੀ। ਇੱਕ ਵਾਰੀ ਬੀਜਿਆ ਹੋਇਆ ਪੌਦਾ ਨੁਕਸਾਨਿਆ ਤਾਂ ਕਾਫੀ ਮਿਹਨਤ ਵੀ ਖਰਾਬ ਹੁੰਦੀ ਆ। ਸੋ ਆਪਾਂ ਕਿਸਾਨਾਂ ਤੋਂ ਲਈਏ ਜਾਂ ਯੂਨੀਵਰਸਿਟੀ ਤੋਂ ਲਈਏ, ਬਾਕੀ ਇਹ ਆ, ਜਿਹੜਾ ਪੌਦਾ ਲਈਏ ਵੀ ਉਹ ਚੰਗੀ ਕਿਸਮ ਦਾ ਹੀ ਲਈਏ, ਕਿਉਂਕਿ ਜੇ ਆਪਾਂ ਦੋ ਤਿੰਨ ਸਾਲ ਉਹਦੀ ਸੇਵਾ ਕੀਤੀ, ਉਹਨੂੰ ਫਲ ਨਹੀਂ ਲੱਗਿਆ ਤਾਂ ਮਿਹਨਤ ਹੋਰ ਬੇਕਾਰ ਹੋ ਜੂਗੀ। ਸੋ ਆਪਾਂ ਭਰੋਸੇਯੋਗ ਜਿਹੜੇ ਆਪਣੇ ਨੇੜੇ ਦੇ ਮਿੱਤਰ ਨੇ, ਉਹਨਾਂ ਤੋਂ ਪੁੱਛ ਸਕਦੇ ਵੀ ਆਪਣੇ ਨੇੜੇ ਕਿਹੜੀ ਨਰਸਰੀ ਆ ਜਾਂ ਕਿੱਥੋਂ ਪੌਦਾ ਲੈਣਾ ਬਿਹਤਰ ਹੈ। ਸੋ ਵਧੀਆ ਕਿਸਮ ਦੇ ਪੌਦੇ ਆਪਣੇ ਜਾਣ ਪਹਿਚਾਣ ਵਾਲਿਆਂ ਤੋਂ ਹੀ ਲਏ ਜਾਣ, ਜਿਹੜੇ ਨਾਲੇ ਤਾਂ ਕਿਸਾਨ ਨੂੰ ਉਹਦੇ ਵਿੱਚ ਫਾਇਦਾ ਹੁੰਦਾ ਵੀ ਕਿਸਾਨ ਦੀ ਨਰਸਰੀ ਤੋਂ ਲਿਆ, ਬਾਕੀ ਦੂਜਾ ਆਪਾਂ ਨੂੰ ਫਾਇਦਾ ਹੁੰਦਾ ਵੀ ਆਪਾਂ ਆਪਣੇ ਬੰਦੇ ਤੋਂ ਲੈ ਰਹੇ ਹਾਂ, ਆਪਾਂ ਨੂੰ ਵਧੀਆ ਚੀਜ਼ ਮਿਲੀ ਆ। ਸੋ ਆਪਾਂ ਨੂੰ ਪੌਦੇ ਵੱਧ ਤੋਂ ਵੱਧ ਲਾਉਣੇ ਜ਼ਰੂਰੀ ਨੇ। ਸਾਂਭ ਸੰਭਾਲ ਦੀ ਜੇ ਗੱਲ ਆ ਤਾਂ ਬਰਸਾਤ 'ਚ ਲਾਇਆ ਪੌਦਾ ਬਹੁਤ ਘੱਟ ਸੰਭਾਲਣਾ ਹੋ ਜਾਂਦਾ, ਅਤੇ ਜਿਹੜੀ ਸੂਖਮ ਜੀਵਾਂ ਦੀ ਜਾਂ ਹੋਰ ਘਾਟ ਆ ਬਹੁਤ ਸਾਰੀਆਂ, ਜਦੋਂ ਮੀਂਹ ਦਾ ਪਾਣੀ ਪੈਂਦਾ ਬਹੁਤ ਸਾਰੇ ਤੱਤਾਂ ਦੀਆਂ ਕਮੀਆਂ ਬਾਰਿਸ਼ ਦੇ ਪਾਣੀ ਨਾਲ ਪੂਰੀਆਂ ਹੋ ਜਾਂਦੀਆਂ ਨੇ ਮਿੱਟੀ ਦੀਆਂ। ਸੋ ਇਹ ਵੀ ਕੋਈ ਜ਼ਿਆਦਾ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ ਵੀ ਆਪਾਂ ਤੱਤ ਦੇਣੇ ਆ, ਕੁਦਰਤ ਨੇ ਸਾਰਾ ਕੁਝ ਆਪ ਦੇ ਦੇਣਾ। ਕੁਦਰਤ ਦੇ ਵਿੱਚ ਹਰੇਕ ਚੀਜ਼ ਦਾ ਹੱਲ ਵੀ ਆ, ਮੁਸ਼ਕਲਾਂ ਵੀ ਨੇ। ਸੋ ਪਰਮਾਤਮਾ ਦੀ ਕਿਰਪਾ ਨਾਲ ਹਰੇਕ ਚੀਜ਼ ਸਹੀ ਚੱਲ ਰਹੀ ਆ। ਸੋ ਆਪਾਂ ਨੂੰ ਉਹਦੇ ਨਾਲ ਤੁਰਨਾ ਚਾਹੀਦਾ ਕੁਦਰਤ ਨਾਲ, ਤੇ ਬਰਸਾਤ ਵਿੱਚ ਪੌਦੇ ਲਾ ਸਕਦੇ ਆ ਤੇ ਕਾਮਯਾਬ ਹੋ ਜਾਂਦੇ ਨੇ, ਕੋਈ ਮੁਸ਼ਕਲ ਨਹੀਂ ਹੈਗਾ। ਤੇ ਘਰ ਦਾ ਫਲ ਫਰੂਟ ਪੈਦਾ ਕਰਕੇ ਵਾਤਾਵਰਨ ਨੂੰ ਆਪਾਂ ਸ਼ੁੱਧ ਤੇ ਸ਼ੁੱਧ ਹਵਾ ਪੈਦਾ ਕਰ ਲਈਏ। ਅੱਜ ਦੇ ਸਮੇਂ 'ਚ ਸਭ ਤੋਂ ਵੱਧ ਜ਼ਰੂਰਤ ਆਕਸੀਜਨ ਦੀ ਆ ਤੇ ਰੁੱਖਾਂ ਤੋਂ ਹੀ ਮਿਲ ਸਕਦੀ ਆ। ਸੋ ਇਹਨਾਂ ਨੂੰ ਆਪਾਂ ਵਧਾਈਏ ਤੇ ਆਪਣੀ ਰਸੋਈ ਨੂੰ ਇੱਕ ਵਧੀਆ ਫਲ ਫਰੂਟ ਪੈਦਾ ਕਰਕੇ ਦਈਏ। ਸੋ ਸਾਰਿਆਂ ਦਾ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।